ਹਰ ਪੁੰਨ ਪੁੰਨ ਨਾ ਹੋਇਆ, ਹਰ ਪਾਪ ਪਾਪ ਨਾ ਸੀ। ਕੁਝ ਵੀ ਮੁਕੰਮਲ ਨਾ ਹੋਇਆ, ਜਦ ਅੰਦਰ ਸਾਫ਼ ਨਾ ਸੀ। ਅਸੀਂ ਮਿਹਣੇ ਦਿੰਦੇ ਰਹਿ ਗਏ, ਉਹ ਸੱਦਿਆ ਕਿਉਂ ਨਾ ਆਇਆ। ਅੱਜ ਰੂਹ ਨੇ ਸਾਨੂੰ ਦੱਸਿਆ, ਸਾਡੀ ਹਾਕ ਹਾਕ ਨਾ ਸੀ। ਉਹਦਾ ਇਸ਼ਕ ਭਾਸ਼ਣਾਂ ਵਾਲਾ ਤੁਰ ਚਾਰ ਕਦਮ ਹੀ ਹੰਭਿਆ। ਉਹਦਾ ਇਸ਼ਕ ਭਾਸ਼ਣਾਂ ਵਾਲਾ ਤੁਰ ਚਾਰ ਕਦਮ ਹੀ ਹੰਭਿਆ। ਜਿੰਨੀਆਂ ਵੱਡੀਆਂ ਸੀ ਕਸਮਾਂ, ਐਨੀ ਤਾਂ ਵਾਟ ਨਾ ਸੀ। ਉਹ ਮਰਿਆ ਹਾਕਮ ਹੱਸੇ, ਪਰ ਧਰਤ ਪੰਜਾਬ ਦੀ ਰੋਈ। ਉਹ ਮਰਿਆ ਹਾਕਮ ਹੱਸੇ, ਪਰ ਧਰਤ ਪੰਜਾਬ ਦੀ ਰੋਈ। ਉਹਦੀ ਚਿਖਾ ਚੋਂ ਨਕਸ਼ੇ ਉੱਕਰੇ, ਉਹਦੀ ਲਾਸ਼ ਲਾਸ਼ ਨਾ ਸੀ। ਸਰਸਾ ਦੇ ਪਾਣੀ ਲੰਘਿਆ, ਛੱਡ ਮਖਮਲ ਚੁਣ ਲਏ ਭੱਖੜੇ। ਸਰਸਾ ਦੇ ਪਾਣੀ ਲੰਘਿਆ, ਛੱਡ ਮਖਮਲ ਚੁਣ ਲਏ ਭੱਖੜੇ। ਉਹਨੇ ਕੌਮ ਨੂੰ ਚਾਨਣ ਵੰਡੇ, ਉਹ ਰਾਤ ਰਾਤ ਨਾ ਸੀ। ਉਹਨੇ ਕੌਮ ਨੂੰ ਚਾਨਣ ਵੰਡੇ, ਉਹ ਰਾਤ ਰਾਤ ਨਾ ਸੀ। ਚੜ੍ਹ ਚੜ੍ਹ ਸਰਸਾ ਦੀ ਛੱਲ ਤੁਰੀ ਆਉਂਦੀ ਐ, ਤਾਂ ਵੀ ਤੇਰੀ ਆਖੀ ਬਾਬਾ ਗੱਲ ਤੁਰੀ ਆਉਂਦੀ ਐ। ਨੀਹਾਂ 'ਚ ਖਲੋਣ ਵਾਲੇ ਪੌਣਾਂ 'ਚ ਮੌਜੂਦ ਨੇ, ਸ਼ਬਦ ਅਕਾਲ ਸਾਡੇ ਸ਼ਬਦ ਵਜੂਦ ਨੇ। ਕਾਨਿਆਂ ਦੀ ਛੱਤ ਕਰੇ ਟਿੱਚਰਾਂ ਤੂਫਾਨ ਨੂੰ, ਸਿੰਘਾਂ ਨੇ ਕੀ ਵੇਖਣਾ ਏ ਗਿਣਤੀ ਤੇ ਹਾਨ ਨੂੰ। ਹੱਸ ਫੜ ਲੈਂਦੇ ਜੋ ਸ਼ਹਾਦਤਾਂ ਦੇ ਰੂਟ ਨੇ, ਸ਼ਬਦ ਅਕਾਲ ਸਾਡੇ ਸ਼ਬਦ ਵਜੂਦ ਨੇ। ਜਪੁ ਜੀ ਚੌਪਈ ਜਾਪ ਸਾਹਿਬ ਦੀਆਂ ਬਾਣੀਆਂ, ਜੁੱਧਾਂ ਜੰਗਾਂ ਨਾਲ ਇਹ ਮੁਕਾਈਆਂ ਨਹੀਂਓ ਜਾਣੀਆਂ। ਜਪੁ ਜੀ ਚੌਪਈ ਜਾਪ ਸਾਹਿਬ ਦੀਆਂ ਬਾਣੀਆਂ, ਜੰਗਾਂ ਯੁੱਧਾਂ ਨਾਲ ਇਹ ਮੁਕਾਈਆਂ ਨਹੀਂਓ ਜਾਣੀਆਂ। ਪਹਿਲ ਹੈ ਗੁਰੂ ਨੂੰ ਸਾਡੀ, ਬਾਕੀ ਸਭ ਦੂਜ ਨੇ, ਸ਼ਬਦ ਅਕਾਲ ਸਾਡੇ ਸ਼ਬਦ ਵਜੂਦ ਨੇ। ਐਸੀਆਂ ਸੀ ਲਾਈਆਂ ਕਦੇ ਹੱਲਣ ਹਕੂਮਤਾਂ, ਸਾਡੀ ਤਾਂ ਸਮਾਧੀ ਵੀ ਨਾ ਝੱਲਣ ਹਕੂਮਤਾਂ। ਐਸੀਆਂ ਸੀ ਲਾਈਆਂ ਕਦੇ ਹੱਲਣ ਹਕੂਮਤਾਂ, ਸਾਡੀ ਤਾਂ ਸਮਾਧੀ ਵੀ ਨਾ ਝੱਲਣ ਹਕੂਮਤਾਂ। ਦੌੜਾਂ ਨੂੰ ਤਿਆਗ ਕੇ ਫਕੀਰ ਹੋਣਾ ਜਾਣੀਏ, ਜ਼ੁਲਮਾਂ ਦੀ ਅੱਤ ਵੇਲੇ ਤੀਰ ਹੋਣਾ ਜਾਣੀਏ। ਇੱਕ ਹੱਥ ਦੇਗਾਂ ਸਾਡੇ, ਦੂਜੇ 'ਚ ਬਰੂਦ ਨੇ, ਸ਼ਬਦ ਅਕਾਲ ਸਾਡੇ ਸ਼ਬਦ ਵਜੂਦ ਨੇ। ਸ਼ਬਦ ਅਕਾਲ ਸਾਡੇ ਸ਼ਬਦ ਵਜੂਦ ਨੇ।